ਦੋਸਤੋ, ਇਹ ਵੀਡੀਓ ਦੇ ਵਿੱਚ ਸਿੱਧੀਆਂ ਚਾਰ ਗੱਲਾਂ ਤੁਹਾਡੇ ਨਾਲ ਮੈਂ ਕਰਨੀਆਂ ਚਾਹਾਂਗਾ। ਗੱਲ ਇਹ ਹੈ ਵੀ ਬੀਤੇ ਕੁਝ ਦਿਨ ਪਹਿਲਾਂ ਹਰਸ਼ਨਦੀਪ ਸਿੰਘ ਨਾਮ ਦਾ ਮੁੰਡਾ, ਜੋ ਕਿ ਵੀਹ ਸਾਲਾਂ ਦੀ ਉਮਰ ਦੇ ਵਿੱਚ ਕਨੇਡਾ ਆਇਆ ਸੀ ਐਜ਼ ਐਨ ਇੰਟਰਨੈਸ਼ਨਲ ਸਟੂਡੈਂਟ ਆਪਣੀ ਪੜ੍ਹਾਈ ਕਰਨ, ਉਹਦੀ ਮੌਤ ਹੋ ਜਾਂਦੀ ਆ ਭਿਆਨਕ ਤਰੀਕੇ ਨਾਲ ਗੋਲੀ ਵੱਜਣ ਦੇ ਕਾਰਨ। ਸਿਕਿਉਰਿਟੀ ਗਾਰਡ ਦੀ ਸ਼ਿਫਟ ਕਵਰ ਕਰ ਰਿਹਾ ਸੀ, ਉੱਥੇ ਉਹਨੂੰ ਗੋਲੀ ਮਾਰ ਦਿੱਤੀ ਇੱਕ ਟੈਨੈਂਟ ਨੇ ਜਿਹੜੀ ਬਿਲਡਿੰਗ 'ਚੋਂ ਕੰਮ ਕਰਦਾ ਸੀਗਾ। ਹਾਲਾਂਕਿ ਬਹੁਤ ਹੀ ਇਹ ਭਿਆਨਕ ਮੌਤ ਹੈ ਅਤੇ ਜਿਹਨੂੰ ਮੈਨੂੰ ਲੱਗਦਾ ਨਹੀਂ ਵੀ ਮੇਰੇ ਕੋਲ ਜ਼ਿਆਦਾ ਅਲਫਾਜ਼ ਹੈਗੇ ਨੇ ਇਹਨੂੰ ਬਿਆਨ ਕਰਨ ਦੇ ਲਈ। ਬਹੁਤ ਹੀ ਮਾੜਾ ਹੋਇਆ ਵੀ ਇੱਕ ਜਵਾਨੀ ਦੀ ਉਮਰ ਦੇ ਵਿੱਚ, ਵੀ ਹਜੇ ਕੁਝ ਉਮਰ ਹੀ ਨਹੀਂ ਸੀ, ਵੀਹ ਸਾਲ ਦੀ ਉਮਰ ਸੀ ਅਤੇ ਬਹੁਤ ਹੀ ਭਿਆਨਕ ਤਰੀਕੇ ਨਾਲ ਵੀਰ ਇਸ ਦੁਨੀਆ ਤੋਂ ਗਿਆ। ਚਲੋ, ਪਰਮਾਤਮਾ ਉਹਨਾਂ ਦੀ ਫੈਮਿਲੀ ਨੂੰ ਹਿੰਮਤ ਬਖਸ਼ਣ। ਬਟ ਗੱਲ ਇਹ ਆ ਵੀ ਪਿਛਲੇ ਥੋੜ੍ਹੇ ਟਾਈਮ ਤੋਂ ਨਾ ਇਹ ਚੀਜ਼ ਲਗਾਤਾਰ ਚੱਲ ਰਹੀ ਆ। ਥੋੜ੍ਹਾ ਟਾਈਮ ਪਹਿਲਾਂ ਹੀ, ਕੁਛ ਕੁ ਦਿਨ ਹੀ ਇਸ ਚੀਜ਼ ਨੂੰ ਬੀਤੇ ਆ ਵੀ ਸਾਰਨੀਆਂ 'ਚ ਵੀ ਆਪਣਾ ਇੱਕ ਇੰਟਰਨੈਸ਼ਨਲ ਸਟੂਡੈਂਟ ਸੀ ਜਿਹਨੂੰ ਇੱਕ ਗੋਰੇ ਨੇ ਜਿਹਦਾ ਮਰਡਰ ਕਰਤਾ। ਠੀਕ ਹੈ ਜੀ। ਕੁਝ ਕੁ ਮਹੀਨੇ ਪਹਿਲਾਂ ਜਸ਼ਨਦੀਪ ਸਿੰਘ ਨਾਮ ਦਾ ਮੁੰਡਾ ਸੀ, ਜਿਹਦੀ ਆਪਾਂ ਕਵਰ ਕਰੀ ਸੀਗੀ ਵੀਡੀਓ, ਉਹਨੂੰ ਇੱਕ ਗੋਰੇ ਨੇ ਮਾਰਿਆ ਸੀ, ਉਹਦਾ ਵੀ ਕਤਲ ਕਰਿਆ ਸੀ। ਠੀਕ ਹੈ, ਉਹ ਵੀ ਐਡਮਿੰਟਨ ਸੀ ਮੁੰਡਾ ਅਤੇ ਅੱਜ ਦਾ ਜਿਹਨੂੰ ਗੋਲੀ ਮਾਰੀ ਇਹ ਵੀ ਐਡਮਿੰਟਨ ਸੀ ਮੁੰਡਾ। ਹੁਣ ਇਹ ਇੱਕ ਨਾ ਜਿਹੜਾ ਪੈਟਰਨ ਨਜ਼ਰ ਆ ਰਿਹਾ ਆ, ਇਹ ਬੜਾ ਹੀ ਦਰਦਨਾਕ ਅਤੇ ਡਰਾਉਣਾ ਪੈਟਰਨ ਹੈ ਜਿਹੜਾ ਆਪਾਂ ਇੱਕ ਦੇਖ ਸਕਦੇ ਹਾਂ ਵੀ ਕਿਉਂ ਸਿਰਫ ਇੰਟਰਨੈਸ਼ਨਲ ਸਟੂਡੈਂਟ। ਆਪਾਂ ਮੰਨਦੇ ਹਾਂ ਕਨੇਡਾ 'ਚ ਹੇਟ ਵੱਧ ਚੁੱਕੀ ਹੈ, ਬਟ ਹੁਣ ਸਰਕਾਰ ਨੂੰ ਵੀ ਦੇਖਣ ਦੀ ਲੋੜ ਆ ਅਤੇ ਕੁਝ ਸਟ੍ਰਿਕਟ ਐਕਸ਼ਨਸ ਲੈਣ ਦੀ ਲੋੜ ਆ। ਐਂਡ ਮੈਨੂੰ ਲੱਗਦਾ ਵੀ ਹੁਣ ਇੱਕ ਵਾਰੀ ਸਾਰਿਆਂ ਨੂੰ ਦੇਖਣ ਦੀ ਲੋੜ ਆ ਵੀ ਹੁਣ ਕਨੇਡਾ ਕੀ ਸੱਚੀ ਪਹਿਲਾਂ ਵਰਗਾ ਸੇਫ ਹੈ ਜਾਂ ਨਹੀਂ। ਜਿੱਥੋਂ ਤੱਕ ਮੈਨੂੰ ਲੱਗਦਾ, ਪਹਿਲਾਂ ਵਰਗਾ ਸੇਫ ਨਹੀਂ ਰਿਹਾ। ਬੀਤੇ ਦੋ ਕੁ ਦਿਨ ਪਹਿਲਾਂ ਇੱਕ ਮੁੰਡੇ ਨੂੰ ਬਰੈਂਪਟਨ 'ਚ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ। ਇਹ ਸਿਰਫ ਗਿਣਤੀ ਦੇ ਕੁਝ ਕੁ ਦਿਨਾਂ ਦੇ ਵਿੱਚ ਵਿੱਚ ਦੇ ਸਾਰੇ ਇੰਸੀਡੈਂਟ ਨੇ। ਤਾਂ ਤੁਸੀਂ ਖੁਦ ਮੈਨੂੰ ਦੱਸੋ ਵੀ ਕਨੇਡਾ ਹੁਣ ਸੇਫ ਆ ਜਾਂ ਨਹੀਂ। ਪਹਿਲਾਂ ਤਾਂ ਲੋਕੀ ਕਹਿੰਦੇ ਸੀ ਕਿ ਸਿਰਫ ਬਰੈਂਪਟਨ ਦੇ ਵਿੱਚ ਹੀ ਇੱਦਾਂ ਹੁੰਦਾ, ਹੁਣ ਤਾਂ ਇਹ ਕੇਸ ਐਡਮਿੰਟਨ ਤੋਂ ਵੀ ਆਪਾਂ ਨੂੰ ਸੁਣ ਸੁਣਨ ਨੂੰ ਆ ਰਹੇ ਆ। ਅਤੇ ਇਹਦੇ 'ਚ ਕੋਈ ਦੇਸੀ ਇਨਵੋਲਵ ਇਨਵੋਲਵ ਨਹੀਂ ਸੀ, ਇਹ ਤਾਂ ਗੋਰੇ ਨੇ ਕਤਲ ਕੀਤਾ ਮੁੰਡੇ ਦਾ। ਜਿੱਥੇ ਮੁੰਡਾ ਸੁਪਨੇ ਲੈ ਕੇ ਆਇਆ ਸੀਗਾ ਵੀ ਮੈਂ ਇਸ ਕੰਟਰੀ 'ਚ ਆ ਕੇ ਕੁਛ ਬਣਾਂਗਾ, ਕੁਛ ਕਰਾਂਗਾ, ਉੱਥੇ ਉਹਦੇ ਨਾਲ ਇੱਦਾਂ ਹੋ ਜਾਏਗਾ, ਉਹਨੇ ਕਦੀ ਵਿਚਾਰੇ ਨੇ ਸੋਚਿਆ ਵੀ ਨਹੀਂ ਹੋਣਾ। ਹੁਣ ਆਪਾਂ ਨੂੰ ਇਹ ਦੇਖਣ ਦੀ ਲੋੜ ਆ ਵੀ ਆਪਾਂ ਵੀ ਕਿਤੇ ਨਾ ਕਿਤੇ ਜੋ ਹੇਟ ਫੈਲ ਰਹੀ ਆ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰੀਏ, ਵੀ ਆਪਾਂ ਵੀ ਚੰਗੇ ਕੰਮ ਕਰੀਏ। ਚਲੋ, ਇਹ ਚੀਜ਼ ਨੂੰ ਆਪਾਂ ਜਸਟੀਫਾਈ ਨਹੀਂ ਕਰ ਸਕਦੇ ਉਸ ਚੀਜ਼ ਦੇ ਨਾਲ ਵੀ, ਬਟ ਸਟਿਲ ਜੋ ਵੀ ਹੋਇਆ ਬਹੁਤ ਜ਼ਿਆਦਾ ਮਾੜਾ ਹੋਇਆ। ਅਤੇ ਪਲੀਜ਼ ਆਪਣਾ ਧਿਆਨ ਰੱਖਿਆ ਕਰੋ ਜਿਹੜੇ ਕਨੇਡਾ 'ਚੋਂ ਮੇਰੇ ਵੀਰ ਭੈਣ ਇੰਟਰਨੈਸ਼ਨਲ ਸਟੂਡੈਂਟ ਆ। ਥੋੜ੍ਹਾ ਜਿਹਾ ਜਿੱਥੇ ਲੱਗਦਾ ਤੁਹਾਨੂੰ ਕਿ ਇੱਥੇ ਹੋ ਸਕਦਾ ਆ ਵੀ ਤੁਹਾਨੂੰ ਕੋਈ ਡਰ ਲੱਗਦਾ, ਤਾਂ ਨਾਈਨ ਵਨ ਵਨ ਨੂੰ ਕਾਲ ਕਰ ਸਕਦੇ ਹੋ ਤੁਸੀਂ। ਨਹੀਂ ਤਾਂ ਆਪਣੇ ਜੇ ਰਾਤ ਨੂੰ ਵੀ ਜਾਂਦੇ ਹੋ, ਟਾਈਮ ਸਿਰ ਘਰ ਆਇਆ ਕਰੋ, ਨਹੀਂ ਤਾਂ ਆਪਣੇ ਯਾਰ ਦੋਸਤ ਨੂੰ ਨਾਲ ਲੈ ਜਾਇਆ ਕਰੋ ਜੇ ਬਾਹਰ ਵੀ ਜਾਣਾ ਹੁੰਦਾ। ਅੱਜ ਕੱਲ੍ਹ ਮਾਹੌਲ ਪਹਿਲਾਂ ਵਰਗਾ ਨਹੀਂ ਰਹਿ ਗਿਆ।